ਕਹਿੰਦੇ ਨੇ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਬਾਗ ਦਾ ਰੱਬ ਵੀ ਰਾਖਾ ਹੁੰਦਾ ਹੈ। ਅਜਿਹਾ ਹੀ ਹੋਇਆ ਫਰੀਦਕੋਟ ਦੇ ਕਸਬਾ ਸਾਦਿਕ, ਜਿੱਥੇ ਲੋਕਾਂ ਨੇ ਆਪਣੇ ਜੀਵਨ ਭਰ ਦੀ ਕਮਾਈ ਨੂੰ ਸੁਰੱਖਿਅਤ ਸਮਝ ਕੇ ਬੈਂਕ 'ਚ ਜਮ੍ਹਾਂ ਕਰਵਾਇਆ, ਪਰ ਉਸੇ ਹੀ ਬੈਂਕ ਦੇ ਮੁਲਾਜ਼ਮਾਂ ਵੱਲੋਂ ਅਮਾਨਤ 'ਚ ਖਿਆਨਤ ਕਰ ਲੋਕਾਂ ਦੇ ਲੱਖਾਂ ਰੁਪਏ ਕਢਵਾਏ, ਉਹਨਾਂ ਨਾਲ ਧੋਖਾ ਕੀਤਾ ਅਤੇ ਇਲਜ਼ਾਮ ਵੀ ਲੱਗੇ ਬੈਂਕ ਦੇ ਮੈਨੇਜਰ ਤੇ, ਜਿਸ ਤੇ ਸਾਰੇ ਬੈਂਕ ਦੀ ਜ਼ਿੰਮੇਵਾਰੀ ਹੁੰਦੀ ਹੈ। ਹਾਂ, ਜੇ ਅਸੀਂ ਗੱਲ ਕਰੀਏ ਤਾਂ ਸਰਕਾਰੀ ਬੈਂਕ ਸਟੇਟ ਆਫ ਇੰਡੀਆ ਦੀ, ਜਿਸ ਤੇ ਲੋਕ ਸਭ ਤੋਂ ਵੱਧ ਭਰੋਸਾ ਕਰ ਆਪਣੀ ਜਮ੍ਹਾਂ ਪੂੰਜੀ ਇਸ ਬੈਂਕ 'ਚ ਜਮ੍ਹਾਂ ਕਰਵਾਉਂਦੇ ਹਨ, ਉੱਥੇ ਲੱਖਾਂ ਰੁਪਏ ਦਾ ਲੈਣ ਦੇਣ ਆਪਣੇ ਵਪਾਰ, ਖੇਤੀ ਅਤੇ ਹੋਰ ਕੰਮਾਂ ਕਾਰਾਂ ਲਈ ਕਰਦੇ ਹਨ। ਪਰ ਫਰੀਦਕੋਟ ਦੇ ਕਸਬਾ ਸਾਦਿਕ ਦੀ S B I branch 'ਚ ਤੈਨਾਤ ਮੈਨੇਜਰ ਤੇ ਹੀ ਲੋਕਾਂ ਦੇ ਸੇਵਿੰਗ, ਫਿਕਸ ਡਿਪੋਜ਼ਿਟ ਤੇ ਲਿਮਟ ਦੇ ਪੈਸਿਆਂ ਨਾਲ ਕਥਿਤ ਹੇਰਾਫੇਰੀ ਦੇ ਇਲਜ਼ਾਮ ਲੱਗੇ ਹਨ, ਜਿਸ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਹਾਲਾਂਕਿ ਬੈਂਕ ਦੇ ਉੱਚ ਅਧਿਕਾਰੀ ਬ੍ਰਾਂਚ ਪੁੱਜ ਕੇ ਸਾਰੇ ਮਾਮਲੇ ਦੀ ਜਾਂਚ ਕਰ ਰਹੇ ਨੇ।
ਨਹੀਂ ਨਹੀਂ, ਇੱਕ ਮਿੰਟ।
आपके पैसे सेफ है, आपके पैसे कहीं नहीं है।
ਤੁਹਾਨੂੰ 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 ਤਾਂ ਹੀ ਗੁਰਪ੍ਰੀਤ ਜੀ ਆਪਣਾ
ਨਹੀਂ, ਸਾਡੀ ਬੇਨਤੀ ਇਹੀ ਹੈ ਵੀ ਤੁਸੀਂ ਸ਼ੋਰ ਸ਼ੋਰ ਹੈ ਸਾਡੇ ਪੈਸੇ ਸੇਫ ਹੈ।
ਨਹੀਂ, ਹਾਂਜੀ ਸਰ, ਪੈਸੇ ਕਿਤੇ ਨਹੀਂ ਜਾਣਗੇ ਸਰ ਤੁਹਾਡੇ ਪੈਸੇ ਕਿਤੇ।
आप एक परसेंट भी आपका पैसा कहीं नहीं है।
ਆਪਾਂ ਪੂਰੀ ਕਾਰਵਾਈ ਹੋਊਗੀ ਸਰ, ਪੂਰੀ ਕਾਰਵਾਈ ਹੋਊਗੀ, ਪੈਸੇ ਕਿਤੇ ਨਹੀਂ ਜਾਣਗੇ ਸਰ।
बैंक के लिए ना दो चार पांच करोड़ की वैल्यू नहीं है, उसका कस्टमर है वैल्यूएबल।
ਹਾਂ, ਦੇਖੋ ਦੇਖੋ,
S B I को दिया किसी
ਉਹਨੂੰ ਆਪਦੇ
ਤੁਸੀਂ ਵਿਸ਼ਵਾਸ
इंडिविजुअल बंदे
ਰੈਪੂਟੇਸ਼ਨ ਤੇ ਵੀ ਜ਼ਿੰਮੇਵਾਰੀ ਹੈ।
ਤੁਸੀਂ ਸਰ, ਤੁਸੀਂ S B I ਤੇ ਵਿਸ਼ਵਾਸ ਕੀਤਾ ਹੈ, S B I ਵਿਸ਼ਵਾਸ ਤੇ ਖਰਾ ਉਤਰੂਗਾ।
ਬਹੁਤ ਜੁੜੇ ਆ, ਬਹੁਤ ਲੰਮੇ ਸਮੇਂ ਤੋਂ।
ਸਰ, ਤੁਸੀਂ ਜੇ ਤੁਸੀਂ S B I ਤੇ ਵਿਸ਼ਵਾਸ ਕੀਤਾ ਨਾ, ਤੁਹਾਡੇ ਤੇ ਅਸੀਂ ਪੂਰਾ ਖਰੇ ਉਤਰਾਂਗੇ। ਪੂਰੀ ਕਾਰਵਾਈ ਚੱਲੂਗੀ, ਟੈਨਸ਼ਨ ਨਾ ਲਓ ਕਿਸੇ ਗੱਲ ਦੀ।
ये इंडिविजुअल बंदा।
ਨਾਮ ਆ ਤੁਹਾਡਾ ਜੀ?
ਜਸਵਿੰਦਰ ਸਿੰਘ।
ਤੇ ਕਿੰਨੇ ਕੁ ਪੈਸਿਆਂ ਦਾ ਤੁਹਾਡਾ ਲੈਣ ਦੇਣ ਸੀ ਜਿਹੜਾ ਇੱਥੇ ਬੈਂਕ ਦੇ ਨਾਲ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ?
ਤਕਰੀਬਨ ਪਚਵੰਜਾ ਤੋਂ ਸੱਠ ਲੱਖ ਰੁਪਏ।
ਪਚਵੰਜਾ ਤੋਂ ਸੱਠ ਲੱਖ।
ਹਾਂਜੀ,
ਇਹ ਕੀ ਤੁਹਾਡਾ ਲਿਮਟ ਸੀ ਜਾਂ ਸੇਵਿੰਗ ਅਕਾਊਂਟ ਸੀ, ਕੀ ਹੈ ਜੀ?
ਤਿੰਨ ਤਾਂ ਐਫ ਡੀਆਂ ਸੀ ਜੀ ਮੇਰੇ ਅ, ਭਰਜਾਈ ਦੇ ਨਾਂ ਤੇ, ਨੌ ਨੌ ਲੱਖ ਦੀਆਂ ਦੋ ਤੇ ਇੱਕ ਅੱਠ ਲੱਖ ਦੀ।
ਕਿੰਨੇ ਕਿੰਨੇ ਪੈਸਿਆਂ ਦੀਆਂ ਜੀ? ਅੱਛਾ ਜੀ।
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਪੈਸਿਆਂ ਦੇ ਇਹਨਾਂ ਦਾ ਜੀ?
ਬਸ ਅੱਜ ਪਤਾ ਲੱਗਿਆ ਵੀ ਇੱਥੇ ਆਹ ਚੀਜ਼ ਹੋਈ ਹੈ, ਤੇ ਜਦੋਂ ਸਾਰੀਆਂ ਮੈਂ ਲਿਮਟ ਚੱਕੀ ਨਹੀਂ, ਮੈਂ ਨੌ ਲੱਖ ਚੱਕੀ ਸੀ, ਜਦੋਂ ਮੈਂ ਚੈੱਕ ਕੀਤੀ ਤਾਂ ਸਾਰੀ ਉੱਨੀ ਲੱਖ ਕੁਛ ਰੁਪਏ ਜਿਹੜੇ ਸਾਰੇ ਮੇਰੇ ਚੋਂ ਚੱਕੇ ਪਏ।
ਹੂੰ ਹੂੰ
ਮਾਤਾ ਦੇ ਮੈਂ ਜਮ੍ਹਾਂ ਹੀ ਨਹੀਂ ਚੱਕਿਆ, ਉਹ ਵੀ ਪੰਦਰਾਂ ਲੱਖ ਕੁਛ ਹਜ਼ਾਰ ਰੁਪਈਆ ਲਿਮਟ ਜਿਹੜੀ ਚੱਕੀ ਗਈ।
ਅੱਛਾ ਜੀ। ਹੂੰ ਓਕੇ। ਭਾਈ ਤੁਹਾਡਾ ਵੀ ਸੀਗਾ ਜੀ?
ਹਾਂਜੀ ਹਾਂਜੀ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ, ਸਨ of Amrik Singh.
ਤੇ ਕਿੰਨੇ ਕੁ ਪੈਸੇ ਤੁਹਾਡੇ ਜਿਹੜੇ ਸੀਗੇ ਫਰਾਡ ਹੋਏ?
ਮੈਂ ਸੱਤ ਲੱਖ ਪਚਾਸੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਪਿੱਛੇ ਲੈ ਕੇ ਆਇਆ ਸੀ ਤੇ ਮੇਰੀ ਲਿਮਟ ਦੇ ਵਿੱਚ ਉਹਨਾਂ ਨੇ ਤਿੰਨ ਲੱਖ ਰੁਪਈਆ ਪਾਤਾ, ਜੋ ਕਿ ਸ਼ੋਅ ਹੋ ਗਿਆ।
ਤੁਹਾਡੀ ਲਿਮ ਹਾਂ ਹੂੰ ਹੂੰ ਬਾਈ ਹੈਲੋ।
ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਈ।
ਹੂੰ
ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਆ ਜੀ।
ਇਹ ਕੌਣ ਕਰਦਾ ਸੀ ਇਹ ਕੰਮ, ਬੈਂਕ ਅਧਿਕਾਰੀ ਹੈ?
ਅਮਿਤ ਕੁਮਾਰ ਢੀਂਗੜਾ ਜੀ।
ਹਾਂਜੀ, ਅਮਿਤ ਕਰਦਾ ਸੀ।
ਹਾਂਜੀ ਹਾਂਜੀ।
ਅੰਕਲ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਖੇਤਾ ਸਿੰਘ ਜੀ, ਵੀਰੇ ਵਾਲਾ ਕਲਾਂ।
ਅਹ ਕਿਹੜਾ ਪਿੰਡ ਤੁਹਾਡਾ ਜੀ? ਤੇ ਕਿੰਨੇ ਕੁ ਪੈਸਿਆਂ ਤੁਹਾਡੇ ਨਾਲ ਫਰਾਡ ਹੋਇਆ ਜੀ?
ਮੇਰੇ ਅੱਠ ਲੱਖ ਤੀਹ ਹਜ਼ਾਰ ਦੀ ਲਿਮਟ ਸੀ ਜੀ ਤੇ ਵਿੱਚੋਂ ਸੱਤ ਸਾਢੇ ਸੱਤ ਸਾਢੇ ਸੱਤ ਲੱਖ ਰੁਪਈਆ ਗਾਇਬ।
ਅੱਛਾ ਜੀ। ਕਦੋਂ ਦੀ ਇਹ ਨਿਕਲੀ ਤੁਹਾਡੇ ਖਾਤੇ 'ਚ ਪੈਸੇ?
ਇਹ ਮੈਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕੌਣ ਨੇ ਕੱਢੀ ਆ, ਮੈਂ ਚੱਕੀ ਨਹੀਂ ਇਹ।
ਅੱਛਾ ਜੀ। ਤੁਹਾਨੂੰ ਫਿਰ ਇਹ ਕਿਵੇਂ ਪਤਾ ਲੱਗਿਆ ਤੁਹਾਡੇ ਨਾਲ?
ਮੈਂ ਅੱਜ ਮੈਂ ਚੈੱਕ ਕਰਾਉਣ ਆਇਆ, ਮੈਨੂੰ ਪਤਾ ਲੱਗਿਆ
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦਾ ਫਰਾਡ ਆ?
ਸਾਢੇ ਸੱਤ ਲੱਖ ਦਾ।
ਸਾਢੇ ਸੱਤ ਦਾ। ਕੀ ਨਾਮ ਹੈ ਬਾਈ ਤੁਹਾਡਾ?
ਬੂਟਾ ਸਿੰਘ ਸਾਨੂੰ ਬਲਵਿੰਦਰ ਸਿੰਘ,
ਬੰਦ ਕਰਿਓ ਗੱਡੀ।
ਪਿੰਡ ਜੀ
ਪਿੰਡ ਤੌਣੀ ਜੀ।
ਕਿੰਨੇ ਪੈਸਿਆਂ ਦਾ ਤੁਹਾਡੇ ਨਾਲ ਫਰਾਡ ਆ ਜੀ?
ਕੀ ਸੀਗਾ ਜੀ?
ਆਪਣਾ ਲਿਮਟ ਅਕਾਊਂਟ ਚੋਂ ਕਢਵਾਈ ਆ ਜੀ ਕੈਸ਼।
ਕਿੰਨੇ ਚੋਂ ਜੀ?
ਹਜੇ ਕਿਰਾਂ ਵੈਰੀਫਿਕੇਸ਼ਨ ਕਰਨੀ ਹੈ ਜੀ।
ਅੰਦਾਜ਼ਾ ਜੀ?
ਅੰਦਾਜ਼ਾ ਚਾਰ ਲੱਖ ਸੱਤਰ ਤਾਂ ਸ਼ੋਅ ਹੀ ਹੋ ਗਿਆ ਜੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ, ਮਤਲਬ ਤੁਸੀਂ ਲਿਮਟ ਚੱਕੀ ਨਹੀਂ, ਚਾਰ ਲੱਖ ਸੱਤਰ ਹਜ਼ਾਰ ਤੁਹਾਡੇ ਨਾਮ ਬੋਲਦਾ ਪਿਆ।
ਹਾਂ ਹਾਂ ਦੂ- ਹਾਂ ਹਾਂ, ਨਹੀਂ ਕਢਵਾ ਲਿਆ।
ਉਹ ਹੋ ਲਿਮਟ ਚ ਉਹਨਾਂ ਨੇ ਕਢਵਾ ਲਿਆ ਆ, ਚੱਕੀ ਗਈ।
ਹਾਂ ਦੂਜੇ ਹਾਂ ਦੂਜੇ ਸੇਵਿੰਗ ਅਕਾਊਂਟ ਹਜੇ ਚੈੱਕ ਕਰਨੇ ਆ।
ਅੱਛਾ, ਬਚਤ ਖਾਤਾ ਤੇ ਹੋਰ ਕੁਛ ਤਾਂ ਨਹੀਂ ਹੈ ਫਿਲਹਾਲ?
ਹਾਂਜੀ, ਉਹ ਐਫ ਡੀਆਂ ਦੇ ਸੇਵਿੰਗ ਅਕਾਊਂਟ ਤਾਂ ਸਾਰੇ ਉਹ ਚੈੱਕ ਕਰਨੇ ਆ।
ਐਫ ਡੀ ਸੇਵਿੰਗ।
ਹਾਂ।
मेरा अरविंद कुमार नाम है, मैं सीएम क्रेडिट हूँ।
ਜੀ ਜੀ
मैं जो है यहाँ पे खबर लगी है तो मैं आया हूँ, लेकिन आप लोगों को ये विश्वास दिलाता हूँ कि आपका जो भी टेक केयर है ना, बैंक करेगी।
ਹੂੰ
ਠੀਕ ਠੀਕ।
ਬੈਂਕ ਕਰੇਗੀ, ਮਤਲਬ ਬੈਂਕ ਜੋ ਇਹਨਾਂ ਨਾਲ ਫਰਾਡ ਹੋ ਗਿਆ, ਤੁਸੀਂ ਆਏ ਹੋ ਇਹਨਾਂ ਦੇ ਭਾਵ ਦੇ ਬਿਹਾਫ ਤੇ ਇਹਨਾਂ ਨੂੰ ਲਿਖ ਕੇ ਦਿਓਗੇ ਬਾਈ ਰਿਟਨ ਦੇ?
ਕਰੇਗੀ। ਹਾਂ ਬਾਈ,
लिख के तो इन्वेस्टिगेशन चलने दो, जो भी पैसे जमा हुआ है
ਹੂੰ
ਤੇ ਰਸੀਦਾਂ ਜਿਹੜੀਆਂ ਰਸੀਦਾਂ
ਇਹ ਇਹ
बैंक उसका टेक केयर करेगी।
ਸਾਡੇ ਕੋਲੇ ਆ ਜੀ।
ਜਿਨ
ਬੰਦੇ ਇਹ ਬੰਦੇ ਤੁਹਾਨੂੰ ਦਰਖਾਸਤ ਦੇਣਗੇ ਜੀ, ਹੁਣ ਤੁਹਾਨੂੰ ਦੇਣੇ ਸਾਰੇ ਬੰਦੇ ਕੰਪਲੇਂਟ ਜਾਂ ਐਪਲੀਕੇਸ਼ਨ?
नहीं, आप ब्रांच मैनेजर को कंप्लेन दो, वो हमारे पास आएगी, हम
ਇੱਕ ਮਿੰਟ, ਜਿਵੇਂ ਸੌਰੀ
ਮੇਰਾ ਨਾਮ
इन्वेस्टिगेशन।
ਸੌਰੀ ਮਤਲਬ ਨਹੀਂ, ਵੈਸੇ
ਮੇਰਾ ਮੇਰਾ ਨਾਮ ਸ਼ਸ਼ਾਂਕ ਅਰੋੜਾ ਹੈ।
ਹਾਂਜੀ।
ਕਹਿੰਦਾ ਜਿਵੇਂ ਆਹ ਦੇਤਾ ਜੀ ਆਪਾਂ ਤੁਹਾਨੂੰ ਕਾਗਜ਼।
ਮੈਂ ਅੱਜ ਹੀ ਇੱਥੇ as a field officer join ਕੀਤਾ ਹੈ, ਬ੍ਰਾਂਚ
ਹੂੰ
कोई बात नहीं, जिसके भी पैसे
ਮੈਨੇਜਰ ਨੇ ਹਾਲੇ ਜੁਆਇਨ ਕਰਨਾ ਹੈ।
ਹੂੰ
इधर उधर हुए हैं वो सारे आप लिख के दीजिए, सबका टेक केयर होगा।
ਸੋ ਜਿੰਨਾ ਵੀ ਕਿਊਰੀਜ਼ ਹੈ, ਜੋ ਲੋਕਾਂ ਦਾ ਨੁਕਸਾਨ ਹੋਇਆ, ਪ੍ਰੋਪਰ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ, ਠੀਕ ਹੈ?
ਹੂੰ
ਚਲੋ
ਕੋਈ ਵੀ ਕਿਸੇ ਦੀ ਗੱਲ ਦੀ ਅਣਗਹਿਲੀ ਨਾਲ ਨਹੀਂ ਟਰੀਟ ਕੀਤਾ ਜਾਵੇਗਾ, ਠੀਕ ਹੈ?
आपने स्टेट बैंक आप स्टेट बैंक
ਹੂੰ ਹੂੰ
ਤਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਊਗੀ, ਸਾਰਿਆਂ ਦੀ ਆਪਾਂ ਕੰਪਲੇਂਟਸ ਲੈ ਰਹੇ ਹਾਂ, ਠੀਕ ਹੈ?
ऑफ इंडिया पे भेज सकते हो,
ਤਾਂ ਸਰ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤਾਂ ਕਿ ਅਸੀਂ ਸਾਰਿਆਂ ਨੂੰ ਸਾਰਿਆਂ ਨੂੰ ਵੇਖੀਏ ਵੀ ਹੋਇਆ ਕੀ ਕੁਛ ਹੈ।
इसमें साइन भी करेगा
ਗੁਰਪ੍ਰੀਤ ਜੀ ਗੁਰਪ੍ਰੀਤ ਜੀ ਤਾਂ ਸਵੇਰ ਦੇ ਬੈਠੇ ਹੀ ਹੈ।
ਸਰ, ਅਹ, ਕਿੰਨੇ ਕੁ ਪੈਸਿਆਂ ਦਾ ਲੱਗ ਰਿਹਾ ਜਿਹੜਾ ਫਰਾਡ ਹੈਗਾ ਜੀ?
साइन भी करेगा।
ਦੇਖੋ ਸਰ, ਹਾਲੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾਗਾ।
ਹੂੰ
ਪੂਰਾ ਸਾਰਿਆਂ ਦੀ ਐਪਲੀਕੇਸ਼ਨ ਲੈ ਕੇ ਮੈਂ ਕੱਲ ਤੱਕ ਵੇਰਵਾ ਦਊਂਗਾ ਵੀ ਟੋਟਲ ਨੁਕਸਾਨ ਕਿੰਨਾ ਹੈਗਾ।
ਕਿੰਨੇ ਕੁ ਤੁਹਾਡੇ ਕੋਲ ਜਿਹੜੇ ਖਪਤਕਾਰ ਆ ਉਹ ਆ ਚੁੱਕੇ ਆ?
ਦੇਖੋ ਸਰ, ਪੰਦਰਾਂ ਵੀਹ ਦਸ ਪੰਦਰਾਂ ਜਣਿਆਂ ਦੀ ਕੰਪਲੇਂਟ ਮੇਰੇ ਕੋਲ ਆ ਚੁੱਕੀ ਹੈ ਤੇ ਗੁਰਪ੍ਰੀਤ ਜੀ ਨੂੰ ਤੇ ਪੁੱਛ ਕੇ ਦੇਖੋ ਮੈਂ ਉਹਨਾਂ ਨੂੰ ਕਿਵੇਂ ਟਰੀਟ ਕੀਤਾ ਹੈ।
ਠੀਕ ਹੈ, thank you.
Gurpreet ji.